ਜੇ ਤੁਹਾਡੇ ਕੋਲ ਕੋਈ ਕੰਮ ਜਾਂ ਨੌਕਰੀ ਨਹੀਂ ਹੈ ਤਾਂ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਘਰ ਬੈਠ ਕੇ ਪੈਸੇ ਕਮਾਉਣੇ ਸਟਾਰਟ ਕਰ ਦੇਵੋਗੇ। ਹਾਂਜੀ, ਇਸ ਵੀਡੀਓ ਵਿੱਚ ਤੁਹਾਨੂੰ ਦੱਸਿਆ ਜਾਵੇਗਾ ਕਿ ਤੁਸੀਂ ਘਰ ਬੈਠ ਕੇ ਪੈਸੇ ਕਿਵੇਂ ਕਮਾਓਗੇ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਤਾਂ ਕਿ ਕੋਈ ਜਾਣਕਾਰੀ ਮਿਸ ਨਾ ਹੋ ਜਾਵੇ। ਤੇ ਆਓ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੁਹਾਨੂੰ ਸਭ ਤੋਂ ਪਹਿਲਾਂ ਦੱਸਦੇ ਹਾਂ ਕਿ ਆਪਣੇ ਦੇਸ਼ ਵਿੱਚ ਇੰਨੀ ਜ਼ਿਆਦਾ ਬੇਰੁਜ਼ਗਾਰੀ ਕਿਉਂ ਹੈ। ਇਸ ਦਾ ਕਾਰਨ ਹੈ ਗੌਰਮੈਂਟ ਜੋਬ, ਕਿਉਂਕਿ ਤੁਸੀਂ ਗੌਰਮੈਂਟ ਜੋਬ ਦੇ ਪਿੱਛੇ ਜ਼ਿਆਦਾ ਭੱਜ ਰਹੇ ਹੁੰਦੇ ਆ ਤੇ ਉਸ ਦੇ ਉੱਪਰ ਜੇਕਰ ਆਪਾਂ ਵੈਕੈਂਸੀ ਦੀ ਗੱਲ ਕਰੀਏ, 100 ਤੋਂ ਲੈ ਕੇ 500 ਮੈਕਸਿਮਮ ਹੁੰਦੀ ਹੈ, ਜਿਸ ਦੇ ਵਿੱਚ ਪੋਸਟ ਜ਼ਿਆਦਾ ਭਰੀ ਜਾਂਦੀ ਹੈ। ਜੇ ਤੁਸੀਂ ਦੇਖੋ ਤਾਂ ਲੱਖ 1.5 ਲੱਖ ਰੁਪਏ, ਲੱਖ 1.5 ਲੱਖ ਪੋਸਟ ਤਾਂ ਆਮ ਹੀ ਭਰੀ ਜਾਂਦੀ ਆ ਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਕਿੰਨਾ ਹਾਈ ਕੰਪੀਟੀਸ਼ਨ ਹੁੰਦਾ ਹੈ। ਇਸ ਦਾ ਕਾਰਨ ਹੈ ਕਿ ਆਪਾਂ ਸਿਰਫ ਗੌਰਮੈਂਟ ਜੋਬ ਦੀ ਹੀ ਤਿਆਰੀ ਕਰਦੇ ਹਾਂ ਜਾਂ ਉਸ ਦੇ ਪਿੱਛੇ ਭੱਜ ਰਹੇ ਹਾਂ ਤੇ ਕੋਈ ਵੀ ਡਿਜੀਟਲ ਸਕਿੱਲ ਨਹੀਂ ਸਿੱਖ ਰਿਹਾ, ਤੇ ਇਹੀ ਇਸ ਦਾ ਕਾਰਨ ਹੈ। ਤੇ ਦੂਸਰਾ ਕਾਰਨ ਇਸ ਦਾ ਹੈ ਕਿ ਆਪਾਂ ਟੈਕਨੋਲੋਜੀ ਨਾਲ ਘੱਟ ਜੁੜ ਰਹੇ ਹਾਂ। ਜੇਕਰ ਤੁਸੀਂ ਦੇਖੋ, ਆਪਾਂ ਇੱਕ ਪੋਸਟ ਅਪਲਾਈ ਕਰਦੇ ਹਾਂ ਗੌਰਮੈਂਟ ਜੋਬ ਲਈ, ਉਹ ਸਿਰਫ ਇੱਕ ਵੈਬਸਾਈਟ ਦੇ ਉੱਪਰ ਹੀ ਆਪਾਂ ਅਪਲਾਈ ਕਰਦੇ ਹਾਂ ਤੇ ਉਸ ਦੇ ਉੱਪਰ ਪੋਸਟ ਭਰਨ ਵਾਲੇ ਹੁੰਦੇ ਆ ਲੱਖ 1.5 ਲੱਖ ਤੇ ਪੋਸਟ ਹੁੰਦੀ ਆ 100, 200 ਜਾਂ 500। ਤੇ ਤੁਸੀਂ ਦੇਖੋ, ਲੱਖ 1.5 ਲੱਖ ਨੇ ਜਦੋਂ ਪੋਸਟ ਭਰੀ, ਤੁਸੀਂ ਉਹ ਜਿਸ ਨੇ ਵੈਬਸਾਈਟ ਬਣਾਈ ਆ, ਉਹਨੇ ਮੰਨ ਲਓ ਮੈਕਸਿਮਮ 5 ਰੁਪਏ ਉਸ ਨੂੰ ਕਮਾਈ ਹੈਗੀ ਆ ਇੱਕ ਬੰਦੇ ਮਗਰ। ਤੇ ਤੁਸੀਂ ਦੇਖ ਲਓ, ਜੇ ਲੱਖ 1.5 ਲੱਖ ਟ੍ਰੈਫਿਕ ਉਸ ਦੀ ਵੈਬਸਾਈਟ ਦੇ ਉੱਪਰ ਆ ਜਾਂ ਉਸ ਦੇ ਉੱਪਰ ਪੋਸਟ ਕੀਤੀ ਹੈ, ਤੇ ਉਹ ਦੇਖੋ ਕਿੰਨੇ ਪੈਸੇ ਕਮਾ ਰਿਹਾ। ਤੁਸੀਂ ਦੇਖੋ, ਗੌਰਮੈਂਟ ਜੋਬ ਕਰੇਗਾ ਬੰਦਾ ਉਹ? ਹੁਣ ਤੁਸੀਂ ਇਹ ਸੋਚਦੇ ਹੋਵੋਗੇ, ਹੈ ਤਾਂ ਇਹ ਇੱਕ ਵੈਬਸਾਈਟ, ਪਰ ਇਹ ਵੈਬਸਾਈਟ ਵਾਲਾ ਦੇਖੋ ਇਸ ਦੇ ਉੱਪਰ ਕਿੰਨੀ ਕਮਾਈ ਕਰ ਰਿਹਾ। ਇਹ ਵੈਬਸਾਈਟ ਤੁਸੀਂ ਬਣਾ ਸਕਦੇ ਹੋ, ਪਰ ਇਹ ਸਿੰਗਲ ਵੈਬਸਾਈਟ ਨਹੀਂ ਹੁੰਦੀ, ਇਹ ਹੁੰਦੀ ਹੈ ਬਲੌਗਰ ਵੈਬਸਾਈਟ। ਜੇ ਤੁਸੀਂ ਇਸ ਨੂੰ ਸਿੱਖੋਗੇ ਤਾਂ ਹੀ ਤੁਸੀਂ ਇਹ ਵੈਬਸਾਈਟ ਬਣਾ ਸਕਦੇ ਹੋ। ਦੇਖੋ, ਜੇ ਤੁਸੀਂ ਇਹ ਵੈਬਸਾਈਟ ਬਣਾਉਣੀ ਸਿੱਖ ਗਏ, ਤੁਸੀਂ ਮੈਕਸਿਮਮ ਸਟਾਰਟਿੰਗ ਤੋਂ 20 ਤੋਂ 25 ਹਜ਼ਾਰ ਰੁਪਇਆ ਮੰਥਲੀ ਜ਼ਰੂਰ ਕਮਾ ਸਕਦੇ ਆ। ਇਹ ਵੈਬਸਾਈਟ ਬਣਾਉਣ ਲਈ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਪਵੇਗੀ? ਪਹਿਲਾਂ ਤਾਂ ਤੁਹਾਨੂੰ ਇੱਕ ਵਰਡਪ੍ਰੈਸ ਆਉਣਾ ਚਾਹੀਦਾ, ਜੋ ਇੱਕ ਸੌਫਟਵੇਅਰ ਹੈ, ਤੇ ਦੂਜੇ ਨੰਬਰ ਤੇ ਤੁਹਾਨੂੰ ਗੂਗਲ ਬਾਰੇ ਨੌਲੇਜ ਹੋਣੀ ਚਾਹੀਦੀ ਹੈ। ਗੂਗਲ ਦਾ ਪ੍ਰੋਡਕਟ ਹੈ ਜਿਵੇਂ ਐਡਸੈਂਸ, ਗੂਗਲ ਐਡ ਰੈਵਨਿਊ, ਇੱਦਾਂ ਦੇ ਕੁਛ ਸਰਵਿਸ ਹੁੰਦੀ ਹੈ ਜਿਨ੍ਹਾਂ ਨੂੰ ਤੁਹਾਨੂੰ ਸਮਝਣਾ ਪਊਗਾ, ਫਿਰ ਹੀ ਤੁਸੀਂ ਇਹ ਵੈਬਸਾਈਟ ਬਣਾ ਸਕਦੇ ਹੋ। ਜੇ ਤੁਸੀਂ ਇਹ ਸਭ ਕੁਝ ਸਿੱਖਣਾ ਚਾਹੁੰਦੇ ਹੋ ਤੇ ਕਮੈਂਟ ਵਿੱਚ ਯੈਸ ਜ਼ਰੂਰ ਟਾਈਪ ਕਰ ਦਿਓ, ਤਾਂ ਵੀ ਅਸੀਂ ਇੱਕ ਪੂਰਾ ਕੋਰਸ ਬਣਾ ਸਕੀਏ ਕਿ ਸਾਨੂੰ ਵੀ ਮੋਟੀਵੇਸ਼ਨ ਹੋ ਜਾਵੇ ਕਿ ਸਾਡੇ ਨਾਲ ਕਿੰਨੇ ਕੁ ਜੁੜੇ ਹਨ, ਕਿ ਫਿਰ ਹੀ ਸਾਨੂੰ ਕੋਰਸ ਬਣਾਉਣ ਦਾ ਫਾਇਦਾ ਹੈ, ਕਿਉਂਕਿ ਇਸ ਵਿੱਚ ਤੁਹਾਨੂੰ ਪੂਰਾ ਸਮਝਾਇਆ ਜਾਏਗਾ ਤੁਸੀਂ ਕਿਵੇਂ ਇੱਕ ਬਲੌਗਰ ਵੈਬਸਾਈਟ ਬਣਾ ਸਕਦੇ ਹੋ ਤੇ ਵਰਡਪ੍ਰੈਸ ਨੂੰ ਕਿਵੇਂ ਤੁਸੀਂ ਸਿੱਖ ਸਕਦੇ ਹੋ। ਇਸ ਦੇ ਵਿੱਚ ਪੂਰੀ ਜਾਣਕਾਰੀ ਦਵਾਂਗੇ ਜਦੋਂ ਇੱਕ ਵੀਡੀਓ। ਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਅਸੀਂ ਆਉਣ ਵਾਲੇ ਟਾਈਮ 'ਚ ਇਹ ਨਵੀਂ ਵੀਡੀਓ ਜ਼ਰੂਰ ਅਪਲੋਡ ਕਰ ਸਕੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਜ਼ਰੂਰ ਮਿਲ ਜਾਵੇ। ਧੰਨਵਾਦ।